ਆਹੇ ਗੁਰ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਆਹ ਜੱਜ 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 ਜੀ ਪਪਾ ਜੱਜ ਜੀ ਜੱਜਾ ਜੀ ਜੀ ਪਪਾ ਜੀ ਕੀ ਨਾਮ ਆ ਤੁਹਾਡਾ ਤੇ ਕੀ ਲੱਗਦਾ ਤੁਸੀਂ ਨਵੇਂ ਮੇਰਾ ਨਾਮ ਰਾਮ ਸਿੰਘ ਆ ਜੀ ਮੇਰਾ ਛੋਟਾ ਭਰਾ ਹੀ ਸਾਰਿਆਂ ਤੋਂ ਛੋਟਾ ਹੀ ਮੇਰੇ ਬੱਚਾ ਵੀ ਪੁੱਤ ਵੀ ਹੀ ਤੇ ਭਰਾ ਵੀ ਹੀ ਬਹੁਤ ਮੇਰੇ ਨਾਲ ਫੈਨਸ ਰਹਿੰਦਾ ਸੀ ਬਹੁਤ ਮੇਰੇ ਨਾਲ ਪਿਆਰ ਸੀ ਮੈਨੂੰ ਉਹਦਾ ਬਹੁਤ ਜ਼ਿਆਦਾ ਦੁੱਖ ਆਜੇ ਮੇਰੇ ਮਨ ਨੂੰ 6:00 ਵਜੇ ਆ ਬਹੁਤ ਜ਼ਿਆਦੀ ਸੀ ਮੈਂ ਦੁਨੀਆ ਤੇ ਬੜਾ ਔਖਾ ਜੀਊਗਾ ਛੋਟੇ ਬੱਚੇ ਛੱਡ ਕੇ ਚੱਲ ਗਿਆ ਪਰ ਜਿਹੜੇ ਮੇਰੇ ਵੀਰਾਂ ਨੇ ਪੈਰਾਂ ਤੋਂ ਬੂਟਾਂ ਤੇ ਕੀਤੇ ਉਹਨੇ ਫਰਸ਼ ਤੋਂ ਅਰਸ਼ ਤੇ ਉਹਨੇ ਕੀਤਾ ਉਹਨਾਂ ਵੀਰਾਂ ਨੇ ਕੋਈ ਇਹਦੀ ਕਦਰ ਨਹੀਂ ਕੀਤੀ ਵਾਹ ਕਾਰਾਂ ਤੇ ਬੜੀਆਂ ਬੜੀਆਂ ਵੱਡੀਆਂ ਗੱਡੀਆਂ ਤੇ ਵਧੀਆ ਕੱਪੜਿਆਂ 'ਚ ਵਧੀਆ ਕੋਠੀਆਂ 'ਚ ਰਹਿੰਦੇ ਆ ਪਰ ਜਿਹੜੇ ਬੰਦੇ ਨੇ ਉਹਨਾਂ ਨੂੰ ਚੜਾਇਆ ਏ ਉਹਨਾਂ ਨੇ ਇਹਨਾਂ ਦੀ ਕਦਰ ਨਹੀਂ ਕੀਤੀ ਅੱਜ ਉਹਦੇ ਸਸਕਾਰ ਤੱਕ ਨਹੀਂ ਪਹੁੰਚ ਸਕੇ ਟੈਲੀਫੋਨ ਕਰਕੇ ਨਹੀਂ ਪਹੁੰਚ ਸਕੇ ਕੀ ਗੱਲ ਹੋਈ ਆ ਅਸੀਂ ਇਹ ਗੱਲ ਦਾ ਬਹੁਤ ਅਫਸੋਸ ਕਰਦੇ ਆ ਬਹਿ ਗੱਲ ਦੀ ਅਪੀਲ ਕਰਨਾ ਤੇ ਇਹਨਾਂ ਵੀਰਾਂ ਨੂੰ ਬੱਚਿਆਂ ਦਾ ਧਿਆਨ ਕਰਨਾ ਚਾਹੀਦਾ ਇਹਨਾਂ ਬੱਚਿਆਂ ਦਾ ਸਾਥ ਦੇਣਾ ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ ਨਾ ਨਿੱਤਨਾ ਬੱਚਾ ਚ ਇੱਕ ਬੱਤੇ ਨੂੰ ਕੋਈ ਨਾ ਕੋਈ ਨੌਕਰੀ ਦੇਣ ਕਿ ਉਹ ਬੱਚੇ ਰੋਟੀ ਸੌਖੀ ਖਾ ਸਕਣ ਵਾਹਿਗੁਰੂ ਜੀ ਦਾ ਲਹਾਰ ਕੇ ਪਿੰਡ ਦਾ ਨਾ ਹੀ ਲਹਾਰ ਕਾ ਨਿੰਮੇ ਦੇ ਨਾਮ ਨਾਲ ਚੱਲਦਾ ਸੀ ਇਹਨਾਂ ਦੇ ਨਾਲ ਚੱਲਦਾ ਸੀ ਜੀ ਨਿੰਮੇ ਦੇ ਨਾਮ ਦੇ ਨਾਲ ਸਾਰੇ ਵਰਲਡ ਤੇ ਨਾਮ ਚੱਲਦਾ ਪਿੰਡ ਦਾ ਨਾਂ ਰੋਸ਼ਨ ਕੀਤਾ ਹੈ ਨਿੰਮਲਵਾਰਕੇ ਵਾਲਾ ਕੋਈ ਦੂਜਾ ਬੰਦਾ ਵੀ ਲੰਬੇ ਜਾ ਕੇ ਗੱਲ ਕਰਦਾ ਇਹਨਾਂ ਨੂੰ ਮੈਂ ਨਿੰਮਲਵਾਰਕੇ ਵਾਲਾ ਸਾਡਾ ਭਰਾ ਵਾ ਸਾਡਾ ਇੱਕ ਪਿੰਡ ਉਹ ਬੰਦਾ ਖੋਚ ਹੋ ਜਾਂਦਾ ਜੀ ਤੇਰਾ ਨਿੰਮੇ ਵਾਲਾ ਪਿੰਡ ਆ ਤੂੰ ਨਿੰਮੇ ਦਾ ਭਰਾ ਵਾ ਬੜੀ ਚੜ੍ਹਦੀ ਕਲਾ ਸੀ ਜਿੰਮੇ ਦੀ ਲੱਗਦਾ ਜੋ ਲੋਕ ਪਹੁੰਚੇ ਨਹੀਂ ਹਤੇ ਜਿਨ੍ਹਾਂ ਨੂੰ ਉਹਨੇ ਹਰਸ਼ ਤੋਂ ਫਰਸ਼ ਤੋਂ ਹਰਸ਼ ਤੱਕ ਪਹੁੰਚਾਇਆ ਹਾਂਜੀ ਹਾਂਜੀ ਪਹੁੰਚਾਇਆ ਜੀ ਇਹਦੇ ਗਾਣਿਆਂ ਦੇ ਨਾਲ ਜੀ ਪਹਿਲੇ ਪਹਿਲੇ ਗਾਣੇ ਤੇ ਹਿੱਟ ਹੋਏ ਆ ਜੀ ਨਸ਼ਤਰ ਗਿੱਲ ਜੀ ਇਹਦੇ ਗਾਣੇ ਤੇ ਹਿੱਟ ਹੋਏ ਆ ਦਿਲ ਦਿੱਤਾ ਨਹੀਂ ਠੋਕਰਾਂ ਲਵਾਉਣ ਵੇ ਤੇ ਮਨਿੰਦਰ ਗਿੱਲ ਜੀ ਰਖਵਿੰਦਰ ਵਡਾਲੀ ਜੀ ਇੰਦਰਜੀਤ ਨਿੱਕੂ ਜੀ ਏ ਜੀ ਜਿਹੜੇ ਵਧੀਆ ਚੋਟੀ ਦੇ ਕਲਾਕਾਰ ਨੇ ਉਹ ਇਹਨਾਂ ਨੇ ਚੜਾਏ ਆ ਤੇ ਉਹਨਾਂ ਨੇ ਇਸ ਵੇਲੇ ਕੋਈ ਇਹਨਾਂ ਦਾ ਜਾਦ ਨਹੀਂ ਕੀਤਾ ਇਹਨਾਂ ਨੂੰ ਕੀ ਲੱਗਦਾ ਤੁਹਾਨੂੰ ਕਿ ਜਿਹੜੇ ਅੰਮ੍ਰਿਤਸਰ 'ਚ ਵੀ ਰਹਿੰਦੇ ਆ ਕੁਝ ਗਾਇਕਰ ਜਿਹੜੇ ਇਹਨਾਂ ਦੇ ਗਾਣੇ ਲੈ ਕੇ ਨਾਮ ਬਣਾਇਆ ਹਾਂਜੀ ਹਾਂਜੀ ਕੀ ਲੱਗਦਾ ਉਹ ਕਿਉਂ ਨਹੀਂ ਪਹੁੰਚੇ ਉਹ ਜੀ ਛੋੜਾ ਬੰਦਾ ਜਦੋਂ ਮਾਇਆ 'ਚ ਹੋ ਜਾਂਦਾ ਥੋੜਾ ਹੰਕਾਰ 'ਚ ਹੋ ਜਾਂਦਾ ਛੋਟੇ ਬੰਦੇ ਦਾ ਸਾਥ ਛੱਡ ਜਾਂਦਾ ਜੀ ਪਰ ਉਹਨਾਂ ਨੂੰ ਛੱਡਣਾ ਨਹੀਂ ਚਾਹੀਦਾ ਜਿਹੜਾ ਬੰਦਾ ਰੋਟੀ ਦਵੇ ਉਹਦਾ ਚੇਤਾ ਨਹੀਂ ਭੁਲਾਉਣਾ ਚਾਹੀਦਾ ਪਰ ਰੋਟੀ ਦੇ ਦਿੰਦਾ ਪਰਮਾਤਮਾ ਪਰ ਰੋਟੀ ਖਮਾਉਣ ਦਾ ਹੀ ਲਵ ਸੀ ਲਵ ਕੀਤਾ ਹੁੰਦਾ ਇੱਕ ਬੰਦਾ ਮਿਹਨਤ ਕਰਕੇ ਲਿਖ ਕੇ ਦਿੰਦਾ ਉਹਦੇ ਲਿਖੇ ਤੇ ਆਪਾਂ ਗਾਉ ਕੇ ਕਿਤੇ ਦੇ ਕਿਤੇ ਪਹੁੰਚ ਜਾਂਦੇ ਆ ਫਿਰ ਉਹਦਾ ਸਾਥ ਛੱਡਦੀ ਹੈ ਤਾਂ ਬਹੁਤ ਮਾੜੀ ਗੱਲ ਹੈ ਜੀ ਕਿੰਨਾ ਕੁ ਪਿੰਡ ਨੂੰ ਘਾਟਾ ਮਹਿਸੂਸ ਹੋ ਰਿਹਾ ਸੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਹੋਇਆ ਜੀ ਹਰ ਬੰਦੇ ਨੂੰ ਹਰ ਭੈਣ ਭਰਾ ਨੂੰ ਹੋਇਆ ਜੀ ਬਹੁਤ ਮਹਿਸੂਸ ਹੋਇਆ ਇਮਾਮ ਆਪਣਾ ਹਣ ਮੇਰਾ ਨਾਮ ਜਸਪਾਲ ਸਿੰਘ ਕੀ ਲੱਗਦੇ ਸੀ ਤੁਸੀਂ ਮੇਰੇ ਮੇਰੇ ਛੋਟੇ ਬ੍ਰਦਰ ਆ ਤੇ ਮੈਂ ਉਹਦਾ ਵੱਡਾ ਕਿਨੇ ਲੱਗਦਾ ਕਿ ਇੰਨਾ ਘੱਟ ਕੱਟ ਕੇ ਨਾ ਕੋ ਘੱਟਾ ਹੋਇਆ ਹੈ ਬਹੁਤ ਜਿਆਦਾ ਇੰਟਰਸਟਿੰਗ ਨੂੰ ਪੰਜਾਬੀ ਜੈਸ ਨੂੰ ਬਹੁਤ ਘੱਟਾ ਹੋਇਆ ਹੈ ਉਹਨਾਂ ਦੇ ਜਾਣ ਕਰਕੇ ਕਿ ਕਿੰਨੇ ਕੁ ਉਮਰ ਸੇ ਜਦੋਂ ਗਾਣੇ ਲਿਖਨੇ ਚਾਲੂ ਕਰੇ ਉਦੋਂ 17 18 ਸਾਲ ਦੇ ਸੀ 10th ਕਲਾਸ ਚ ਪੜ੍ਹਦੇ ਸੀ ਉਦੋਂ ਨਾਲ ਲੈਣਾ ਸ਼ੁਰੂ ਕਰ ਦਿੱਤਾ ਕਿੰਨੇ ਕੁ ਗਾਇਕਾਂ ਇਹਨਾਂ ਦੇ ਗਾਣਿਆਂ ਤੋਂ ਬਣੇ ਬਹੁਤ ਜਿਆਦਾ ਬੜੇ 100 150 ਕਲਾਕਾਰ ਬਣੇ ਜਾਂਦਾ ਉਹਨਾਂ ਦੇ ਗਾਣੇ ਗਾ ਕੇ ਉਨਾ ਚੋ ਕੁਝ ਫੇਮਸ ਨਾਂ ਆ ਗਏ ਮੁਰਿੰਦਰ ਗਿੱਲ ਜੀ ਤੇ ਨਛੱਤਰ ਗਿੱਲ ਨਿੱਕੂ ਜੀ ਤੇ ਆਪਣੇ ਡੀਐਸਪੀ ਦੇ ਕੁਲਵਿੰਦਰ ਢਿੱਲੋਂ ਸਾਰੇ ਹੋਰ ਬਹੁਤ ਕਲਾਕਾਰ ਜਿਨ੍ਹਾਂ ਨੇ ਇਹਨਾਂ ਨੂੰ ਗਾਣੇ ਦਿੱਤੇ ਤੇ ਦਖੰਦਰ ਬਡਾਲੀ ਜੀ ਲੱਗਦਾ ਵੀ ਜਦੋਂ ਤੱਕ ਨਾਂ ਦੀ ਚਰਤ ਹੁੰਦੀ ਆ ਉਦੋਂ ਤੱਕ ਕੋਈ ਸਖਸ਼ ਨੂੰ ਪੁੱਛਦਾ ਪੁੱਛਦੇ ਹਾਂ ਜੀ ਹਾਂਜੀ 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 ਸਰ ਉਹਨਾਂ ਚਿਰਤਾ ਕੀ ਜੀ ਕਿੰਨਾ ਕੁ ਮਹਿਸੂਸ ਹੋਇਆ ਕੋਈ ਘੇ ਘਰ ਪੁੱਛੇ ਸਨ ਨਹੀਂ ਕੋਈ ਨਹੀਂ ਕੋਈ ਮਸ਼ਹੂਰ ਕਲਾਕਾਰ ਨਹੀਂ ਕੋ ਪਹੁੰਚਾ ਬਸ ਅਮਰਿੰਦਰ ਗਿੱਲ ਦਾ ਫੋਨ ਆਇਆ ਸੀ ਬਾਕੀ ਹੋਰ ਕੋਈ ਨਹੀਂ ਪਹੁੰਚਾ ਲੱਗਦਾ ਇੱਕ ਪਿੰਡ ਦਾ ਨਾਂ ਹੀ ਇੰਨਾ ਦੇ ਨਾਂ ਤੋਂ ਚੱਲਦਾ ਸੀ ਹਾਂਜੀ ਹਾਂਜੀ ਬਹੁਤ ਜੀ ਬਹੁਤ ਮਸ਼ਹੂਰ ਨਾਂ ਹੀ ਮਲਵਾਰ ਕਾ ਚੱਲਦਾ ਸੀ ਜੀ ਤੇ ਬਹੁਤ ਜ਼ਿਆਦਾ ਇਹਨਾਂ ਨੇ ਕਲਾਕਾਰਾਂ ਨੂੰ ਚੁੱਕਿਆ ਤੇ ਜੋ ਅੱਜ ਲੱਖਵਤੀ ਬਣੇ ਪਿੰਡ ਨੂੰ ਕਿੰਨਾ ਕਟਾ ਹੋਇਆ ਪਿੰਡ ਨੂੰ ਬਹੁਤ ਜ਼ਿਆਦਾ ਜੀ ਬਹੁਤ ਜ਼ਿਆਦਾ ਪਿੰਡ ਨੂੰ ਕਟਾ ਆਇਆ ਕੀ ਕਹਣਾ ਚਾਹੁੰਦੇ ਹੋ ਲੋਕਾਂ ਨੂੰ ਜਿਹੜੇ ਇਹਨਾਂ ਦੇ ਗਾਣਿਆਂ ਤੋਂ ਬਨੇ ਸੀ ਅੱਜ ਉਹ ਤੁਹਾਡੇ ਘਰ ਤੱਕ ਵੀ ਨਹੀਂ ਆ ਸਕਦੇ ਸਰ ਉਹਨਾਂ ਨੂੰ ਉਹ ਹੁਣ ਉਹਨਾਂ ਦੀ ਸਮਝ ਜਾਂਦਾ ਸਰ ਨਹੀਂ ਆ ਸਕਿਆ ਪਰ ਉਹਨਾਂ ਦੀ ਬਦੌਲਤ ਅੱਜ ਜੋ ਇਨੀ ਤਰੱਕੀਆਂ ਜੀ ਨਾ ਤਾਂ ਦੁਨੀਆ ਮਤਲਬ ਦੀ ਹੈ ਮਤਲਬ ਦੀ ਦੁਨੀਆ ਹੁੰਦਾ ਹਾਂਜੀ ਬਹੁਤ ਮਹਿਸੂਸ ਹੁੰਦਾ ਜੀ ਕਿਉਂਕਿ ਇਹ ਤਜਾ ਇਨੇ ਕਲਾਕਾਰਾਂ ਨੂੰ ਗੀਤ ਦੇ ਕੇ ਚੜਾਇਆ ਹੋਵੇ ਇਹਨਾਂ ਕਰੋੜਾਪਤੀ ਬਣਾਇਆ ਹੋਵੇ ਤੇ ਅੱਜ ਨਾ ਪਹੁੰਚਣ ਤੇ ਬਹੁਤ ਦੁੱਖ ਹੈ ਕਿੰਨੇ ਸਾਲ ਤੋਂ ਬਿਮਾਰੀ ਨਾਲ ਜੂਝ ਰਹੇ ਸੀ ਉਹ ਸਰ ਬਿਮਾਰੀ ਤਾਂ ਨਹੀਂ ਇੰਨੀ ਕਿ ਉਹਨਾਂ ਨੂੰ ਮਾੜੀ ਮੋਟੀ ਸ਼ੂਗਰ ਸੀ ਉਹਦੇ ਕਰਕੇ ਥੋੜਾ ਜਿਹਾ ਉਹਨਾਂ ਦਾ ਪੈਰ ਦਾ ਹੋਇਆ ਤੇ ਉਹ ਪਤਾ ਨਹੀਂ ਲੱਗਾ ਤੇ ਦੋ ਦਿਨ ਰਹਿ ਹਸਪੀਟਲ ਤੇ ਦਿੱਤੋ ਕੋਈ ਗਾਇਕ ਕਰਾ ਨੇ ਤੁਹਾਡੇ ਨਾਲ ਰਾਬਤਾ ਕੀਤੀ ਨਹੀਂ ਸਰ ਕਿਸੇ ਨੇ ਨਹੀਂ ਠੀਕ